ਲਓ ਜੀ, ਟਾਈਮ ਹੋ ਗਿਆ ਸਵੇਰ ਦਾ, ਉੱਠ ਗਏ ਸਾਰੇ।
ਚਾਹ ਦਾ ਟਾਈਮ ਹੋ ਗਿਆ। ਡੈਡੀ ਉੱਠੇ, ਡੈਡੀ ਨੂੰ ਆਵਾਜ਼ ਪਈ ਕੰਨਾਂ 'ਚ।
ਮੈਨੂੰ ਤਾਂ ਯਾਰ ਗਰਮੀ ਲੱਗਣ ਦੀ, ਤੁਹਾਨੂੰ ਪਤਾ ਨਹੀਂ ਕਿੱਦਾਂ ਲੱਗਣੀ, ਮੈਨੂੰ ਗਰਮੀ ਡੀ ਲੱਗਣ।
ਤੈਨੂੰ ਗਰਮੀ ਲੱਗਣ ਡਈ? ਲਾ ਦੇ ਜੈਕਟ, ਤਿੰਨ ਤੇ ਪਾਈਆਂ ਵਾ ਸਵੇਰ ਦੀਆਂ।
ਤਿੰਨ ਕਿੱਥੇ, ਮੈਨੂੰ ਗਰਮੀ ਲੱਗਣ ਡਈ।
ਹੈ ਨੀ ਚਾਹ ਹੁਣ।
ਫੜਾ ਦਾਂ।
ਹੈਂ? ਕੀ ਹੋਇਆ?
ਹਾਲੇ ਧਰੀ ਪੱਤੀ ਬੰਦ ਕਰਨੀ।
ਹੁਣ।
ਡੈਡੀ ਮੈਨੂੰ ਕਹਿਣੇ ਬੱਤੀ ਬੰਦ ਕਰਦੀ ਯਾਰ, ਉਹ ਮੈਨੂੰ ਚੇਤਾ ਭੁੱਲ ਗਿਆ। ਆ ਜਾਣੀ ਇਦਾਂ ਅੜਾ ਲਾ ਮਾੜੀ ਜਿਹੀ ਕਿ।
ਲੈ ਬਈ, ਮੁੰਡੇ ਗਿਫਟ ਜਿਹੜੇ ਮਿਲੇ ਸੀ ਇਹਨੂੰ ਲੱਗਾ ਖੋਲਣ।
ਯਾਰ ਇਹ ਨੁੱਕਰ ਨਾਕਰ ਕਿੱਥੇ ਰਜਾਈ ਦੀ?
ਰਜਾਈ ਦੀ ਨੁੱਕਰ ਹੀ ਨਹੀਂ ਹੈਗੀ ਕੋਈ ਨਾ।
ਸੁੱਗਾ ਹੀ ਬਣਾਇਆ ਹੋਇਆ।
ਟੋਪੀ ਲਾਤੀ।
ਇਹ ਚ ਨੁੱਕਰੀ ਰਸੋਈ, ਰਸੋਈ ਕਹਿਣ ਡਿਆ ਵਾਂ।
ਇਹ ਰਜਾਈ।
ਰਜਾਈ।
ਬੜੀ ਠੰਡ ਹੋ ਗਈ।
ਆਹ ਵੀ ਫੜ ਲਾ।
ਸਾਰੇ ਫੜ ਲੈ ਸਾਰੇ। ਫੋਟੋ ਖਿਚਾਉਣ ਡਿਆ ਵੇਖ। ਵੇਖ ਕਿੰਨਾ ਖੁਸ਼ ਆ ਫੋਟੋ ਦੇ ਚੱਕਰ 'ਚ।
ਗਿਫਟਾਂ ਦੇ ਚੱਕਰ।
ਇੱਧਰ ਵੇਖ ਕਿੰਨੂੰ ਫੋਟੋ ਖਿੱਚਣ ਡਈ ਹੈ। ਕੱਲ ਦਾ ਆਪਾਂ ਬਰਥਡੇ ਵੀ ਮਨਾ ਲਿਆ, ਵੇਖੋ, ਬਹੁਤ ਸੋਹਣਾ ਮੰਗਾਇਆ ਬਰਥਡੇ।
ਪਹਿਲਾਂ ਫੋਟੋ ਕਰ ਲਈ ਆਪਾਂ।
ਵਾਹ ਵਾਹ, ਫੋਟੋ ਕਰੋ ਪਹਿਲਾਂ ਉੱਪਰ।
ਪਤਾ ਕਿਉਂ ਮੈਂ, ਹਾਂ, ਤਾਂ ਕਰਕੇ ਮੈਂ ਕਹਿਣਾ ਪਹਿਲਾਂ ਓਪਨ ਹੀ ਕਰ ਲਈ, ਕਿਸੇ ਵੇਲੇ ਗੁਰੂ ਮਹਾਰਾਜ ਦੀ ਹੁੰਦੀ ਹੈ ਤੇ ਫਿਰ ਫੋਟੋ ਜਿਹੜੀ ਆਪਾਂ ਟਾਈਮ ਨਾਲ ਚੁੱਕਣ ਵਾਲੇ ਬਣਾਂਗੇ ਕਿ ਨਹੀਂ?
ਮੈਂ ਕਹਿਣ ਲੱਗੀ ਗੱਲ ਮੁੰਡਿਆਂ ਨੂੰ। ਲੈ ਵੀ ਮੁੰਡਾ ਖੁਸ਼ ਹੋ ਗਿਆ, ਲੱਗਦਾ ਫਰੇਮ ਵਧੀਆ ਬਣਿਆ ਕੋਈ। ਗਿਫਟ ਵਧੀਆ ਆਇਆ। ਸਾਨੂੰ ਵੀ ਵਿਖਾ ਦੇ ਕੁਛ। ਕੱਲੇ ਖੁਸ਼ ਹੋਣ ਡਏ। ਵੈਰੀ ਗੁੱਡ, ਫੋਟੋਆਂ ਬੜੀਆਂ ਘੈਂਟ ਬਣੀਆਂ। ਲਵਲੀ ਭੈਣ, thank you, ਬਹੁਤ ਸੋਹਣਾ ਗਿਫਟ ਆ ਤੇ ਬਹੁਤ ਪਿਆਰੀਆਂ ਫੋਟੋਆਂ ਲੱਗੀਆਂ ਹੋਈਆਂ। ਓਦਾਂ ਇੱਕ ਚੀਜ਼ ਵੈਸੇ ਨਾ ਨੋਟ ਕੀਤੀ, ਪਤਾ ਕੀ, ਆਪਣੇ ਘਰੇ ਨਾ ਕੋਈ ਸਗਨ ਦੀ ਫੋਟੋ ਨਹੀਂ ਹੈਗੀ। ਆਪਣੇ ਦੋਨਾਂ ਦੀ ਨਾ ਫੋਟੋਆਂ ਜਿੰਨੀਆਂ ਘਰ ਵਿੱਚ ਲੱਗੀਆਂ ਨਾ ਭਾਜੀ, ਸਗਨ ਦੀ, ਮੈਰਿਜ ਦੀ ਹੈਗੀ ਹੈ, ਸਗਨ ਦੀ ਕੋਈ ਨਹੀਂ ਫੋਟੋ। ਇਹਦੇ ਚ ਆ ਵੀ ਸਗਨ ਦੀਆਂ ਦੋ ਫੋਟੋਆਂ ਆਈਆਂ ਆਪਣੀ। ਆਹ ਵਾਲੀਆਂ ਤੁਹਾਨੂੰ ਦਿਖਾਉਣਾ, ਦੇਖੋ। ਇਹ ਜਿਹੜੀ ਆਹ ਵਾਲੀ ਤੇ ਆਹ ਵਾਲੀ ਫੋਟੋ ਜਿਹੜੀ ਹੈ, ਇਹ ਸਗਨ ਦੀਆਂ ਆ ਗਈਆਂ ਦੋ ਫੋਟੋ। ਨਹੀਂ ਫੋਟੋ ਆਪਣੇ ਕੋਲ ਕੋਈ ਨਹੀਂ ਹੈਗੀ। ਠੀਕ ਹੈ, ਚਲੋ ਹੁਣ ਅਗਲਾ ਓਪਨ ਕਰਦੇ ਹਾਂ। ਮੈਨੂੰ ਤਾਂ ਇਹ ਸੀ ਵੀ ਚਲੋ ਕਿਤੇ ਗੁਰੂ ਮਹਾਰਾਜ ਦੀ ਕਿਸੇ ਦੀ ਫੋਟੋ ਨਾ ਹੋਵੇ ਨਾ ਆਪਾਂ।
ਆਹ ਕਰੀਏ ਨਿੱਕਾ। ਚੱਲ ਆਹ ਕਰਦੇ ਆ। ਇਹ ਕਿਰਨ ਦੀਦੀ ਹੋਣਾਂ ਦਿੱਤਾ ਹਨਾ। ਹਾਂ, ਇਹ ਓਪਨ ਕਰਦੇ ਆ। ਦੀਦੀ ਹੁਣਾਂ ਵਾਲਾ ਪਹਿਲਾਂ ਓਪਨ ਕਰਦੇ ਆ ਗਿਫਟ ਆਪਾਂ।
ਕਿ ਜੇ ਤੈਨੂੰ ਪਸੰਦ ਆਊਗਾ ਤੇ ਗੁੜੀਆ ਨੂੰ।
ਮੈਂ ਤਾਂ ਹੀ ਕਰਕੇ ਖੋਲ੍ਹਿਆ ਸੀ ਕਿਉਂਕਿ ਮੈਨੂੰ ਪਤਾ ਸੀ ਸਭ ਨਾਲੋਂ ਛੋਟੀ ਚੀਜ਼ ਮੈਨੂੰ ਉਮੀਦ ਹੈ ਵੀ ਮੇਰੀ ਗੁੜੀਆ ਦੀ ਹੋਣੀ ਹੈ। ਆਹ ਮੈਨੂੰ ਸਭ ਤੋਂ ਚੰਗੀ ਚੀਜ਼ ਇਹ ਲੱਗੀ ਆ ਵੀ ਸਪੈਸ਼ਲੀ ਮੇਰੀ ਧੀ ਦਾ ਗਿਫਟ ਆਇਆ ਹੈ ਸਭ ਤੋਂ ਪਹਿਲਾਂ ਤੇ। ਸੋਹਣਾ ਹੈ। ਉਦਾਂ ਨੂੰ ਆ ਹੀ ਜਾਣੇ ਹਨਾ।
ਸੀਟੀ ਵੱਜ ਗਈ।
ਇੱਕ ਨਾਲੇ ਨਾ ਇਹ ਚੀਜ਼ ਪਤਾ ਕੀ ਗੱਲ ਭਾਜੀ ਵਧੀਆ ਵਾ, ਇਹਦੇ ਨਾਲ ਨਾ ਤਸਮੇ ਨਹੀਂ ਹੈਗੇ, ਲੇਸਸ ਕੇ ਕੀ ਉਹਨਾਂ ਨੂੰ ਕਹਿੰਦੇ ਆ, ਉਹ ਨਹੀਂ ਹੈਗੇ, ਕਿਉਂਕਿ ਉਹ ਫਿਰ ਖਿੱਚ ਕੇ ਖੋਲ੍ਹ ਦਿੰਦੀ ਹੈ ਯਾਰ।
ਅਜੇ ਉਹਨੂੰ ਗਾਂਹ ਹੋ ਕੇ ਆਉਣੇ ਅਜੇ ਤੇ ਨਾ ਹੀ ਆਉਣ।
ਆ ਹੀ ਜਾਣੇ ਵੈਸੇ ਹਨਾ, ਆਉਣਗੇ ਕਿ ਨਹੀਂ? ਆ ਜਾਣੇ। ਬੜੇ ਵਧੀਆ ਭਾਜੀ।
ਕੋਈ ਸੌਕਸ ਦੇ ਨਾਲ ਆ ਜਾਣਗੇ।
ਬਹੁਤ ਵਧੀਆ ਭਾਜੀ, ਵੇਖੋ ਸਹੀ, ਇਹ ਜਿਹੜੇ ਬੂਟ ਇਹਨਾਂ ਇਹ ਟੁੱਟਣਗੇ ਨਹੀਂ, ਵੇਖ ਹੰਢਣ ਵਿੱਚ ਬਹੁਤ ਵਧੀਆ।
ਜਿਹੜਾ ਉਹ ਕੀ ਆਂਦਾ ਸੀ, ਕੀ ਨਾਂ ਸੀ ਉਹਦਾ?
ਹਾਂਜੀ।
ਉਹ ਜਿੱਥੇ ਗਏ ਰਾਜਸਥਾਨ, ਕੀ ਕਹਿੰਦਾ ਸੀ ਉਹ ਭਲਾ?
ਕੱਲੂ ਚਾਚਾ।
ਕੱਲੂ ਚਾਚਾ।
ਉਹਦੇ ਕੋਲ ਬਣਵਾਏ।
ਇਹ ਦੀਦੀ ਵਾਲਾ ਓਪਨ ਕਰਦੇ ਪਏ।
ਮੈਂ ਇਹਨਾਂ ਵਾਲੇ ਹੁਣ ਉਹ ਅੱਗੇ ਓਪਨ ਕਰਤਾ ਨਾ ਇੱਕ।
ਝੂਮਰ ਵੀ ਲਾਇਆ ਇਹਨਾਂ ਨੇ ਕਿੱਡਾ ਵਧੀਆ।
ਉਹ ਵਾਲਾ ਪਿਆ। Wine wine.
Wine ਹੀ ਆ। ਅੱਛਾ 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 ਅੱਛਾ, ਚੀਜ਼ ਤਾਂ ਬਹੁਤ ਵਧੀਆ ਵੈਸੇ ਯਾਰ, ਬਹੁਤ ਸੋਹਣਾ ਵਾਕਿਆ ਹੀ ਹਨਾ।
ਆਹ ਤੇ ਓਪਨ ਕਰੋ।
ਹਨਾ, ਬਹੁਤ ਸੋਹਣਾ ਯਾਰ, ਮੈਨੂੰ ਰੀਝ ਨਾਲ ਤੇ ਵੇਖਣ ਦੇ। ਉਹ ਇਹਨੇ ਜੇਬੇ ਲੱਗੇ ਹੋਏ। ਅੱਛਾ, ਵਾਹ ਜੀ।
ਦੂਸਰਾ ਸ਼ੇਡ ਆਂਦੀ ਪਈ ਨਾ। ਪਿੰਕ ਤੇ ਆ ਵਾਲੀ ਵਾਈਨ।
ਨਹੀਂ, ਇਹਦੇ ਵਿੱਚ ਆਪਣਾ ਕਲਰ ਆਪਸ਼ਨ ਹੋਰ ਵੀ ਮਿਲਦੀਆਂ ਨੇ ਉਦਾਂ ਉਹਨਾਂ ਕੋਲ?
ਕਲਰ ਦੋ ਹੀ ਯਾਰ, ਇੱਕ ਤੇਰੇ ਕੋਲ ਜਿਹੜਾ ਪਾਉਂਦਾ ਤੂੰ ਹੈ ਨਹੀਂ ਤੇਰੇ ਕੋਲ।
ਹਾਂ, ਕਲਰ ਆਪਸ਼ਨ ਤੇ ਮੂੰਗੀਆ ਕਿ ਮਹਿੰਦੀ?
ਮਹਿੰਦੀ ਕਲਰ।
ਲਾਈਟ ਜਿਹਾ ਪਾਉਂਦਾ ਹੁੰਦਾ ਯਾਰ ਤੂੰ।
ਲਾਈਟ ਜਿਹਾ ਕਲਰ।
ਇੱਕੋ ਜਿਹਾ ਨਹੀਂ ਪਾਉਂਦਾ ਹੁੰਦਾ।
ਟਰੈਕ ਸੂਟ ਹੀ ਆ?
ਟਰੈਕ ਸੂਟ ਜਿਹਾ ਉਦਾਂ ਦਾ ਇਹ।
ਅੱਛਾ ਅੱਛਾ, ਮੈਂ ਖੁਦਾਂ ਕੋਈ ਹੈ ਨਹੀਂ ਕੋਈ ਟਰੈਕ ਸੂਟ ਹਨਾ।
ਇਦਾਂ ਦਾ ਯਾਰ ਆ ਜਿਹੜੀ।
ਅੱਛਾ ਅੱਛਾ।
ਮਸਟਰਡ।
ਫਿੱਕਾ ਫਿੱਕਾ ਜਿਹਾ।
ਆ ਕੋਈ ਨਹੀਂ, ਘਰੇ ਹੀ ਪਾਉਂਦੇ ਆ।
ਅੱਛਾ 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 ਅੱਛਾ, ਠੀਕ ਹੈ।
ਫਿੱਕਾ ਜਿਹਾ।
Skin colour.
ਚਲੋ ਸੋਹਣਾ ਯਾਰ ਵੀ।
ਇਹ ਵੀ ਦੋ ਇਹਨੇ ਵੇਖ ਲਏ ਹੁਣ ਪਾਰਸਲ, ਗਿਫਟ, ਪਾਰਸਲ ਵੀ ਆ, ਗਿਫਟ ਵੀ ਆ। ਤੇਰੇ ਕੋਲ ਸਮਾਨ ਹੀ ਬੜਾ ਹੋ ਗਿਆ ਸਿਆਲ ਦਾ।
ਸਟੋਕ ਇਕੱਠਾ ਹੋ ਗਿਆ।
ਅੱਛਾ ਅੱਛਾ, ਇਹ ਹਾਫ ਬਾਜੂ
ਸਟਾਕ ਇਕੱਠਾ ਹੋ ਗਿਆ ਤੇਰੇ ਕੋਲ ਸਿਆਲ ਦਾ ਹੈ।
ਹੂੰ।
ਫਰ ਲੱਗੀ ਆ। ਸੋਹਣੀ ਆ। ਮਾਂ ਨੇ ਚੀਜ਼ ਮਾੜੀ ਦੇਣੀ ਕਿ ਨਹੀਂ ਵੀ?
ਹਾਂ।
ਮੈਂ ਤਾਂ ਹੀ ਪਾਲੀ ਮੈਂ ਹੁਣ ਲਾਉਣੀ ਨਹੀਂ, ਮਾਸਾ ਕੁ ਨਾਲ ਨਿੱਘ ਹੋ ਜਾਊਗਾ ਹੁਣ।
ਦੂਜਾ ਗਿਫਟ ਨਹੀਂ ਖੁੱਲਣ ਦਿਆ ਤਾਂ।
ਪੈਸੇ ਪੂਸੇ ਨਹੀਂ ਪਾਏ ਮੰਮੀ ਨੇ? ਸੋਹਣੀ ਹੈ ਜੀ, ਮੈਂ ਖੋਲ ਲੈਣੀ।
ਲਾਸਟ ਰਹਿ ਗਿਆ ਗਿਫਟ।
ਠੀਕ ਹੈ ਭਾਜੀ, ਬਹੁਤ ਹੀ ਸੁੰਦਰ। ਇਹ ਵੀ ਟਰੈਕ ਸੂਟ।
ਆਹ ਜਿਹੜੀ ਆ, ਇਹ ਤਾਂ ਵੀ ਜਿੱਦਾਂ ਭਾਜੀ ਦਰਮਿਆਨੀ ਵੈਸੇ ਕਿ ਨਹੀਂ?
ਵਧੀਆ।
ਆਹ ਚੈੱਕ, ਆਹ ਜਿਹੜੀ ਆ ਉਹ
ਗਰਮੀ ਚ।
ਗਰਮੀ ਚ ਨਹੀਂ।
ਦਰਮਿਆਨੀ।
ਦਰਮਿਆਨੀ ਮਤਲਬ ਠੰਡ ਹੋਵੇ।
ਹੁਣ ਠੰਡ ਵੀ ਹੋਵੇ ਤੇ ਗਰਮੀ।
ਦਰਮਿਆਨੀ ਠੰਡ ਹੋਵੇ, ਉਦੋਂ ਪੈ ਜਾਂਦੀ ਏ।
ਜਿੱਦਾਂ ਮਿਕਸ ਜਿਹੀ ਹੋਵੇ।
ਪਰ ਠੰਡ ਬਰਫ਼ ਚ ਵੀ ਪੈ ਜਾਂਦੀ ਜੀ।
ਆਹੋ, ਬਰਫ਼ ਦੇ ਵਿੱਚ ਬਾਹਾਂ ਲੈ ਲੈ ਜਾਣ।
ਬੰਦਾ ਆਉਂ ਹੋ ਕੇ ਤੁਰਿਆ ਫਿਰੇ, ਐਂ ਹੋ ਕੇ। ਵੇਖ।
ਸਾਡੀ ਚੀਜ਼ ਸਪੈਸ਼ਲ ਆ, ਇੱਥੇ ਆਣ ਕੇ ਵੇਖਣੀ ਪੈਂਦੀ।
ਹਾਂ।
ਇੱਥੇ ਆਣ ਕੇ ਵੇਖਣੀ ਪੈਂਦੀ ਐ, ਸਪੈਸ਼ਲ ਚੀਜ਼ ਐ।
ਕੁੜੀ ਵੀ ਨਾਲ ਹੀ ਆਉਣੀ ਜੀ ਉੱਠ ਕੇ। ਸੌਂਦੇ ਰਹੇ।
ਨਹੀਂ।
ਸਹੀ ਗੱਲ।
ਨਹੀਂ, ਸਹੀ ਲੱਗਾ ਕਿ ਨਹੀਂ ਯਾਰ? ਸਹੀ ਲੱਗਾ ਕਿ ਨਹੀਂ?
ਬਹੁਤ ਵਧੀਆ ਲੱਗਾ।
ਪਜਾਮਾ ਵੱਢਣਾ ਪੈਣਾ।
ਤੇ ਜਿਵੇਂ ਇੱਕ ਸੈਲਫੀ ਲੈ ਕੇ ਵੇਖਾਂ।
ਵਧੀਆ ਲੱਗਾ ਵੈਸੇ, ਲੱਗਾ ਸੋਹਣਾ।
ਪਜਾਮਾ ਵੱਢਣਾ ਪੈਣਾ।
ਹੁਣ ਏਦਾਂ ਕਰ, ਤੁਰ ਕੇ ਵਿਖਾ।
ਤੇ ਜਾ, ਉਹ ਦਰਜੀ ਨੂੰ ਦੇ ਹੀ ਆ ਹੁਣੇ। ਨਾ, ਨਾ, ਮੈਂ ਚਾਹ ਵੀ ਲੈ ਕੇ ਆਇਆ।
ਚਾਹ ਹੁਣ ਪੀ ਲਓ ਯਾਰ।
ਓਏ।
ਥੋੜ੍ਹੀ ਤੇ ਪੀਓ ਮਾਸਾ।
ਉਹ ਇੱਚੋਂ ਮੈਂ ਪੀ ਲੂੰਗੀ ਫਿਰ।
ਲੈ ਹੜ, ਇੱਚੋਂ ਪੀ।
ਇੱਚੋਂ ਪੀ ਲੂੰਗੀ, ਆਹ ਨਹੀਂ ਮੈਂ ਪੀਣੀ ਇੰਨੀ।
ਪੀ ਲਾ ਚਾਹ।
ਚਾਹ ਬੜੀ ਲਿਆਂਦੀ, ਮੈਂ ਉਧਰ ਕੱਪ ਗਲਾਸੀ।
ਨਹੀਂ, ਨਹੀਂ, ਨਾ ਕਰ ਕਰਨ, ਪੀ ਲਾ ਮੇਰਾ ਬਾਬੂ, ਏਦਾਂ ਨਹੀਂ ਕਰੀਦਾ ਬਹੁਤ।
ਬੜੇ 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 ਕੱਪ ਭਰ ਕੇ ਦੇਣ ਡਿਆ ਵੇ।
ਚਾਹ ਨਹੀਂ, ਸਰਾਪ ਨਹੀਂ ਦੇਈਦਾ ਚਾਹ ਨੂੰ। ਚਾਹ ਤੇ ਖੁਸ਼ ਹੋ ਕੇ ਫੜਦੀ ਹੈ ਚਾਹ।
ਕਿਉਂਕਿ ਮੈਂ ਬਣਾਈ ਚਾਹ।
ਮੈਂ ਬਣਾਈ ਆ। ਆ ਚੱਲ, ਇਹਨੇ ਬਣਾਈ ਸੀ, ਟੋਪੀ ਵਰਗਾ ਰੰਗ ਕੀਤਾ ਵੇ ਚਾਹ ਦਾ।
ਸਹੀ ਬਣੀ ਕਿ ਨਹੀਂ?
ਹੈ ਕਿ ਨਹੀਂ? ਕੀਤਾ ਕਿ ਨਹੀਂ, ਮੈਂ ਦੱਸਾਂ?
ਟੋਪੀ ਤੇ ਕੌਫੀ ਹੈ।
ਚਾਹ ਵੀ ਕੌਫੀ।
ਚਾਹ ਵੀ ਕੌਫੀ ਬਣੀ।
ਪੀ ਲਾ ਤੂੰ ਵੀ।
ਤੇ ਡੈਡੀ ਨਾ ਕਿਚਨ 'ਚ ਗਏ ਤੇ ਕਹਿੰਦੇ, ਆਹ ਲੱਗਦਾ ਪਤਾ ਨਹੀਂ ਕਿ 2 ਘੰਟੇ ਹੋ ਗਏ ਚਾਹ ਬਣੀ ਨੂੰ ਵੀ ਸਹੀ। ਕਹਿੰਦਾ ਕਦੀ ਮਲਾਈ ਮੋਟੀ ਹੈਗੀ ਏ।
ਤੂੰ ਵੀ ਪੀ ਲਾ ਚਾਹ। ਹਾਂ।
ਓਦਾਂ ਵੀ ਇਹ ਜਾਣ ਕੇ ਮਚਲੀ ਜਿਹੀ ਹੋਈ ਆ।
ਤੂੰ ਵੀ ਟੋਪੀ ਬਦਲ ਲੈਣੀ ਹਰਗੁਣ ਵਾਂਗੂ।
ਆਹੋ।
ਲੈ।
ਆ ਲੈ ਲੈ।
ਲੈ ਲੈ।
ਕਾਕਾ ਛੱਡ ਦੇ। ਮੰਮੀ ਤੂੰ ਪਰਾਂ ਹੋ ਜਾ ਨਾ।
ਕੁੜੀਏ, ਲੈ ਦੇ ਦੇ ਚਾਰਜਰ, ਅੱਗੇ ਚਾਰਜਰ ਟੁੱਟਾ ਵਾ।
ਛੱਡ ਦੇ ਨੀ, ਕਾਕਾ ਛੱਡ ਦੇ ਨੀ।
ਲੈ ਲੈ।
ਵੇਖੀਂ ਲੋ ਜਾ। ਫੜਾ ਇਹਨੂੰ, ਛੱਡ, ਛੱਡ, ਛੱਡ ਇਹਨੂੰ, ਛੱਡ, ਛੱਡ। ਇੰਨੇ ਚ ਮੈਂ ਤਾਂ ਕੁਛ ਕਿਹਾ ਵੀ ਨਹੀਂ, ਫੜੀ ਵੀ ਨਹੀਂ ਉਹਨੇ।
ਜਾਣ ਕੇ ਕਰਦੀ।
ਛੱਡ, ਛੱਡ ਦੇ, ਛੱਡ ਇਹਨੂੰ, ਛੱਡ, ਛੱਡ। ਲੈ, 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 ਫੜ ਲੈ, ਫੜ ਲੈ, ਫੜ ਲੈ, ਫੜ ਲੈ। ਉਹ ਫੜੀ ਵੀ ਨਹੀਂ ਹੁੰਦੀ ਓਦਾਂ ਹੀ। ਆ ਵੇਖੀ ਹੁਣ ਆ ਵਾ ਨਾ, ਆ ਨਾ ਲੱਗ। ਛੱਡ ਇਹਨੂੰ, ਛੱਡ, ਛੱਡ। ਛੱਡ ਇਹਨੂੰ। ਉਹ ਤੇ ਫੜਿਆ ਵੀ ਨਹੀਂ ਲੱਗਦਾ।
ਕਾਕਿਆ।
ਹੈ ਨਹੀਂ, ਅੱਥਰੂ ਨਿਕਲੇ ਵਿਚਾਰੇ।
ਨਹੀਂ, ਸ਼ਹਿਰ ਆਪਾਂ ਆਏ ਹਾਂ, ਥੋੜ੍ਹਾ ਜਿਹਾ ਕੰਮ ਆਪਾਂ ਨੂੰ ਆਏ ਆਂ। ਕੰਮ ਚੱਲੇ ਆਂ, ਕੋਈ ਜ਼ਰੂਰੀ ਕੰਮ।
ਅਸੀਂ ਚੱਲੇ ਮਸਾਲਾ ਭਿਉਣ। ਮਸਾਲਾ ਜਿਹੜਾ ਨਹੀਂ ਆ, ਇਹਨੂੰ ਕੀ ਕਹਿੰਦੇ, ਬਰੀਕ ਜਿਹਾ ਕਰਾਉਣ ਯਾਰ ਜਾਣਾ ਵਾ।
ਤੇ ਨਾਲੇ ਗੱਡੀ ਦੀ ਚਾਬੀ ਜਿਹੜੀ ਹੈ ਨਾ, ਉਹਦਾ ਹੀ ਕਰਾਉਣਾ ਲੌਕ ਜਿਹਾ ਸੈੱਟ। ਉਹ ਕੰਮ ਨਹੀਂ ਕਰਦੀ।
ਸੈੱਲ ਜਿਹੜਾ ਨਹੀਂ, ਉਹ ਡੈੱਡ ਹੋ ਗਿਆ ਵਾ, ਸੈੱਲ ਪਵਾ ਲਾਂਗੇ।
ਪਤਾ ਨੀ ਕੀ ਗੱਲ ਆ। ਮੈਂ ਗਾਂਧੀ ਚੌਂਕ ਹੀ ਆ ਨਾ?
ਉਹ ਗਾਂਧੀ ਚੌਂਕ ਹੀ ਆ ਉਹਦਾ।
ਹਨਾ?
ਤੇ ਪਹਿਲਾਂ ਇੱਧਰੋਂ ਥੋੜ੍ਹਾ ਕੰਮ ਹੋ ਜਾਈਏ ਯਾਰ, ਜਾਣਾ ਜ਼ਰੂਰੀ।
ਚਲੋ।
ਆਹ ਬਾਬਾ ਕਾਲਜ।
ਇੱਥੇ ਮੀਂਹ ਪੈਂਦਾ, ਬਾਰਿਸ਼ ਬਹੁਤ ਖਲੋ ਜਾਂਦੀ ਐ।
ਪਾਣੀ ਬਹੁਤ।
ਨੀਵਾਂ ਵਾ ਨਾ। ਇਹ ਹੈਗਾ ਫੁਹਾਰਾ ਚੌਂਕ, ਲੇਬਰ ਚੌਂਕ ਵੀ ਕਹਿ ਦਿੰਦੇ ਆ, ਬੜੀ ਲੇਬਰ ਖਲੋਂਦੀ ਇੱਥੇ। ਪਹਿਲਾਂ ਆਪਾਂ ਗਏ ਗੁਰਦਾਸਪੁਰ ਰੋਡ ਤੇ, ਉੱਥੇ ਗੱਲ ਨਹੀਂ ਬਣੀ। ਚਾਬੀ ਦਾ ਸੈੱਲ ਸੁੱਲ ਕਹਿੰਦਾ ਇੱਥੇ, ਦੀਪ ਕਹਿੰਦਾ ਦੁਕਾਨ ਹੈਗੀ ਆ, ਪਰ ਉਹ ਮੌਕੇ ਤੇ ਜਵਾਬ ਦੇ ਗਿਆ।
ਉਹ ਨਹੀਂ, ਉਹ ਜਿਹੜੇ ਜਿਹੜੇ ਜਿੰਦਰੇ ਹੁੰਦੇ ਉਹਨਾਂ ਦੀਆਂ ਚਾਬੀਆਂ ਚੂਬੀਆਂ ਬਣਾਉਂਦੇ ਆ। ਅੱਛਾ, ਅੱਛਾ। ਮੈਨੂੰ ਭੁਲੇਖਾ ਲੱਗਾ ਹੁਣ ਵੀ ਕਾਰ ਕੂਰ ਦੀ ਬਣਾਉਂਦੇ ਆ ਯਾਰ।
ਨਹੀਂ, ਚਾਬੀ ਤੇ ਬਣੀ, ਉਹ
ਭਾਜੀ, ਭੁਲੇਖਾ ਲੱਗ ਜਾਂਦਾ ਬੰਦੇ ਨੂੰ ਤੇ।
ਹੁਣ ਬੱਸ ਸਟੈਂਡ ਦੁਕਾਨ ਇੱਕ ਗਾਂਧੀ ਚੌਂਕ ਵੀ ਹੈਗੀ ਇੱਕ ਅੱਗੇ ਜਾ ਕੇ।
ਗਾਂਧੀ ਚੌਂਕ ਤੋਂ ਪਿੱਛੇ ਆ ਬੱਸ ਸਟੈਂਡ ਤੋਂ ਪਹਿਲਾਂ ਚੌਂਕ ਨਹੀਂ ਹੁੰਦਾ ਜਿਹੜਾ ਬੱਸ ਸਟੈਂਡ ਲੰਘ ਕੇ ਅਗਲੇ ਬੰਨੇ?
ਡੇਆ ਰੋਡ ਤੇ।
ਉੱਥੇ ਹੈਗੀ ਨੁੱਕਰ ਤੇ।
ਉਹਨੇ ਸੈੱਲ ਹੀ ਪਾ ਦੇ ਇਹਦੇ ਵਿੱਚ, ਇਹ ਨਵੀਂ ਨਹੀਂ ਬਣਾਉਣੀ ਆਪਾਂ।
ਹਾਂ, ਸਹੀ ਗੱਲ ਐ। ਸੈੱਲ ਪਾ ਲਓ ਯਾਰ, ਚੱਲੀ ਤੇ ਜਾਣ ਡਈ, ਕੀ ਹੋਇਆ ਇਹਨੂੰ?
ਬਸ ਠੀਕ ਐ।
ਇਹ ਕਿਹੜੀ ਦੂਜਾ ਕੰਮ ਨਹੀਂ ਦੇਣ ਡਈ ਚਾਬੀ?
ਨਹੀਂ, ਕੰਮ ਤੇ ਦੇਣ
ਕੰਮ ਤੇ ਦੇਣ ਡਈ ਯਾਰ, ਕੀ ਹੋਇਆ?
ਰਾਜਾਸਾਂਸੀ 47 ਕਿਲੋਮੀਟਰ, ਅੰਮ੍ਰਿਤਸਰ ਹੈਗਾ 39 ਕਿਲੋਮੀਟਰ। ਬੱਸ ਸਟੈਂਡ ਪਹੁੰਚ ਗਏ ਆਪਾਂ। ਦੁਕਾਨ।
ਤੁਹਾਨੂੰ ਆਪਣਾ ਬੱਸ ਸਟੈਂਡ ਦਿਖਾਉਂਦੇ, ਨਵਾਂ ਬਣਿਆ ਅਜੇ। ਮਸਾਲਾ ਆਪਣਾ ਹੁਣ ਪੀਹ ਲਿਆ ਬਸ ਲੈ। ਆਹ ਮਸ਼ੀਨ ਘਰੇ ਨਾ ਲਾ ਲਈਏ ਭਾਜੀ ਆਪਾਂ।
ਡਰੈਸ ਵੀ ਚੇਂਜ ਕਰਾ ਲੈਂਦੀ ਆ।
ਇੱਕ ਇੱਕ ਲਿਫਾਫਾ ਫੜ ਲਈਏ, ਮਸਾਲਾ ਫੜ, ਭਾਰਾ ਬੜਾ ਐ।
ਮਸਾਲਾ ਵੀ ਪਿਆ ਲੈਂਦਾ। ਹੁਣ ਚੱਲੀਏ ਘਰ, 2-3 ਦਿਨ ਹੋ ਗਏ ਆਇਆਂ ਨੂੰ ਆਪਾਂ ਨੂੰ ਹੁਣ, ਹੈ ਕਿ ਨਹੀਂ?
ਹੋਰ ਕੀ।
ਹੁਣ ਜਾ ਰਿਹਾ ਘਰੇ, ਉਹਦੀ ਮੰਮੀ ਦੀ ਮੈਡੀਸਨ ਲਿਆਉਣ ਵਾਲੀ ਆ। ਮੈਂ ਕਿਹਾ ਚਲੋ ਲਿਆ ਕੇ ਦੇ ਜਾਈਏ। ਮੰਮੀ ਕਹਿਣ ਡਏ ਮੈਡੀਸਨ ਲਿਆਉਣ ਵਾਲੀ ਆ, ਉਹਨਾਂ ਦੇ ਡਿਸਕ 'ਚ ਪ੍ਰੋਬਲਮ ਆਈ ਹੈ ਨਾ ਬੈਕ ਤੇ।
ਭਾਜੀ ਹੋਣੀ ਹੁਣੇ ਅਜੇ ਆਏ ਤੇ ਗਏ ਸੀਗੇ ਪਤਾ ਨਹੀਂ ਕਿਤੇ ਕੰਮ ਘਰੇ। ਤੇ ਆਪਾਂ ਤਾਂ ਵੈਸੇ ਪ੍ਰਸ਼ਾਦਾ ਛਕ ਲਿਆ ਭਾਈ, ਤੁਹਾਨੂੰ ਨਹੀਂ ਉਡੀਕਣ ਯਾਰ।
ਤੂੰ ਖਾ ਲਿਆ?
ਮੈਂ ਛਕ ਲਿਆ ਪ੍ਰਸ਼ਾਦਾ ਬੜੇ ਚਿਰ ਦਾ। ਸਾਨੂੰ ਹੋ ਹੀ ਗਿਆ ਹੋਣਾ ਇਹਦੇ 'ਚ ਘੰਟਾ ਕਿ ਨਹੀਂ? ਘੰਟਾ ਡੇਢ ਘੰਟਾ। ਤੁਹਾਨੂੰ ਨਹੀਂ ਉਡੀਕਣ। ਮਿਲ ਗਏ ਮੁੰਡੇ ਕੰਮ ਵਾਲੇ ਕਿ ਨਹੀਂ? ਬਣ ਗਈ ਗੱਲ? ਚਲ ਵਧੀਆ। ਮੈਂ ਪਾਣੀ ਲਿਆ ਦਾਂ। ਮੰਮੀ ਲੈ ਆਏ ਗਰਮ ਕਰਕੇ ਪਾਣੀ। ਤੇ ਕਿਰਨ ਬਣਾਉਣ ਡਈ, ਉਹ ਸੰਦੀਪ ਬਣਾਉਣ ਡਈ ਫੁਲਕੇ। ਮੰਮੀ ਦਾ ਹੱਥ ਸੜ ਗਿਆ ਅੱਗੇ ਮਾੜਾ ਜਿਹਾ। ਦਿਖਾਈਂ ਮੰਮੀ।
ਉਹ ਪੇਸਟ ਲਾਈ ਐ।
ਹਾਂ, ਪੇਸਟ ਲਾਈ ਹੁਣ, ਓਦਾਂ ਬਚਾਅ ਹੋ ਗਿਆ ਮਾੜਾ ਜਿਹਾ ਈ, ਐਵੇਂ ਬਿਲਕੁਲ ਇੰਨਾ ਕੁ ਜਿੱਦਾਂ ਛਿੱਟਾ ਨਹੀਂ ਜਿੱਦਾਂ ਤੇਲ ਦਾ ਪੈ ਜਾਂਦਾ, ਏਦਾਂ ਮੋਮ ਚੰਬੜ ਗਈ।
ਕਿਰਨ ਤਵਾ ਲੱਗੀ ਮੰਮੀ ਫੜਨ ਤੇ ਉਹ ਉਹਦੀ ਮੁੱਠੀ ਜਿਹੜੀ ਨੀ ਪਿਘਲ ਗਈ ਸੀ, ਕਿਤੇ ਗੈਸ ਲਾਗੇ ਪਿਆ ਰਿਹਾ ਕਿਤੇ। ਮੰਮੀ ਨੂੰ ਪਤਾ ਨਹੀਂ ਲੱਗਾ, ਮੰਮੀ ਨੇ ਤਵਾ ਫੜਿਆ ਤੇ ਮੈਂ ਕਿਹਾ ਮੰਮੀ ਨੂੰ ਖਣੀ ਤਵਾ ਛੁੱਟ ਗਿਆ ਭੁਲੇਖੇ ਨਾਲ, ਮੈਂ ਕਿਹਾ ਛੁੱਟ ਗਿਆ, ਉਹ ਤੇ ਪਤਾ ਉਦੋਂ ਲੱਗਾ ਜਦੋਂ ਮੰਮੀ ਦੇ ਹੱਥ ਤੇ ਮੋਮ ਚੰਬੜੀ ਸੀ। ਫਿਰ ਮੈਂ ਉਸੇ ਟਾਈਮ ਮੈਂ ਕਿਹਾ ਲਿਆ ਮੈਂ ਲਾ ਕੇ ਦੇਵਾਂ, ਉਹ ਕੀ ਉਹਨੂੰ ਕਹਿੰਦੇ ਆ ਵੀ ਪੇਸਟ। ਸੰਦੀਪ ਵੀ ਆ ਗਈ। ਬਸ।
ਹਰਗੁਣ, ਇੱਧਰ ਵੇਖੋ। ਚਾ ਸੋਹਣੇ ਨਵੇਂ ਬੂਟ ਪਾਏ ਹਰਗੁਣ ਵੇ। ਇੱਧਰ ਬੁੱਗਾ ਦੇ ਦੋ। ਲਓ, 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 ਲਓ। ਦੱਸ। ਲੈ, ਖਲੋਣ ਡਈ। ਲੈ, ਖਲੋ ਗਈ। ਚਾ ਵੇ ਕੀ ਕਰਨ ਡਈ? ਚਾ ਇੱਧਰ ਵੇਖੋ।
ਸੇਵੀਆਂ ਵੀ ਆ ਗਈਆਂ ਰੋਟੀ ਤੋਂ ਬਾਅਦ। ਇੱਧਰ ਦੀਪ ਡਿਆ ਕੁੜੀਆਂ ਨੂੰ ਸਵਾਲਣ, ਪਰ ਇਹ ਕੰਮ ਔਖਾ।
ਹੁਣ ਵੇਖਿਆ ਉਹਨੇ ਸੌਣਾ, ਬਾਂਗੜ ਵੀ ਹਟ ਲਿਆ।
ਟੁਕ ਟੁਕ ਕਰਕੇ ਚੋਗਾ ਚੁਗਤੀ।
ਚੁੱਕ ਚੁੱਕ ਕਰਕੇ ਉਹਨੂੰ ਠਾ ਤਾ ਨਾ, ਮੈਨੂੰ ਪਤਾ ਤੂੰ ਵੀ।
ਨਹੀਂ, ਆਪੇ ਉੱਠ ਗਈ ਯਾਰ।
ਆਪੇ ਉੱਠ ਗਈ, ਬੋਤਲ ਕੱਢੀ ਨਾ ਮੈਂ, ਉਹ ਉੱਠ ਗਈ।
ਚਲ।
ਨਹੀਂ, ਕੀ ਗੱਲ ਕੀ, ਤੈਨੂੰ ਸੇਵੀਆਂ ਦੀ ਸਮੈਲ ਆਈ?
ਇਹਨੂੰ ਸੇਵੀਆਂ ਖਾ ਲਓ ਥੋੜ੍ਹੀਆਂ ਥੋੜ੍ਹੀਆਂ।
ਸੇਵੀਆਂ ਆਈ, ਚੀਚੀ, ਚੀਚੀ। ਚੀਚੀ, ਚੀਚੀ। ਚੀਚੀ ਆ ਗਈ, ਚੀਚੀ।
ਮੈਂ ਚੀਚੀ ਆ ਗਈ ਆ।
ਓਏ ਚੀਚੀ।
ਸਤਾ ਫਿਰ ਜਾ ਉਹਨਾਂ ਨੂੰ, ਹੁਣ ਉਹਨਾਂ ਨੂੰ ਚੀਚੀ ਖਾਣ ਨਾ ਦਈਂ। ਜਾਂ ਸਤਾ ਹੁਣ ਇੱਥੇ ਬਹਿ ਜਾ।
ਚੀਚੀ।
ਬਣਵਾ ਲਾ ਵੀਡੀਓ ਤੂੰ ਇੱਧਰ।
ਹਾਂਜੀ।
ਜਾ ਹੋ ਕੇ।
ਕਾਕਾ ਕਿੱਥੇ, ਕਾਕਾ?
ਇੱਧਰ ਹੁਣ ਸੱਜ ਕੇ ਵੀਡੀਓ ਬਣਾਓ ਪਹਿਲਾਂ।
ਆਈ, ਆਈ।
ਕਾਕਾ ਕਿੱਥੇ ਆ? ਕਾਕਾ ਕਿੱਥੇ ਆ?
ਕਾਕਾ।
ਹੈਂ ਹਰਗੁਣ, ਕਾਕਾ?
ਤੇ ਕਾਕੇ ਨੂੰ ਸਵਾ ਦੋ, ਸਵਾ ਦੋ ਕਾਕੇ ਨੂੰ। ਵਾਹ ਵਾਹ। ਲੈ, ਆ ਲੈ, ਕਾਕੇ ਨੂੰ ਸੌਣ ਲੱਗ ਪਈ, ਨਾਲ ਹੀ ਹਿਲਾਉਣਾ ਚੜ੍ਹ ਗਿਆ।
ਆਈ।
ਹਰਗੁਣ, ਸੌਂ ਜਾ ਹੁਣ, ਟਾਈਮ ਬਹੁਤ ਹੋ ਗਿਆ, 10:30 ਹੋ ਗਏ ਰਾਤ ਦੇ, ਸੌਂ ਜਾ ਹੁਣ।
ਉਧਰ ਨਾ।